ਕਈ ਵਾਰ ਮਿੱਤਰੋ ਬਿਨਾਂ ਕੰਮ ਤੋਂ ਕੋਲੇ ਖੜ ਕੇ ਵੀ ਇੱਕ ਆਨੰਦ ਆ ਜਾਂਦਾ, ਜਦੋਂ ਵੀ ਫਾਰਮ ਤੇ ਗੇੜਾ ਗੂੜਾ ਮਾਰੀਦਾ। ਮਤਲਬ ਅੱਜ ਮੇਰਾ ਦਿਲ ਕੀਤਾ, ਮੈਂ ਕਿਹਾ ਇੱਕ ਛੋਟੀ ਜਿਹੀ ਵੀਡੀਓ ਬਣਾਈ ਜਾਵੇ। ਤਾਂ ਇਹ ਤਿੰਨੇ ਲੱਗੀਆਂ ਪਈਆਂ ਸੀ ਖਾਣ ਪੀਣ, ਠੀਕ ਹੈ। ਉਹ ਮਨ ਦੇ ਵਿੱਚ ਇਹੀ ਸੋਚੀ ਜਾਂਦਾ ਸੀ ਵੀ ਕੌਣ ਵੱਧ ਖਾਂਦੀ ਹੈ, ਕੌਣ ਘੱਟ ਖਾਂਦੀ ਹੈ, ਹਨਾ। ਤਾਂ ਇਹ ਚੀਜ਼ਾਂ ਸੋਚ ਰਿਹਾ ਸੀ ਵੀ ਕਿਉਂ ਨਾ ਹੁਣ ਇਹਦੇ ਪੋਰਸ਼ਨ ਜੇ ਦੋ ਬਣ ਜਾਣ ਤੇ ਇੱਕ ਢੋਲ ਦੀ ਖੁਰਲੀ ਹੋਰ ਲੱਗ ਜੇ, ਕਿਉਂਕਿ ਇਹਨਾਂ ਦਾ ਬਣਾਇਆ ਤਾਂ ਸੈਟਿੰਗ ਸੀਗਾ ਵੀ ਕੱਟੀਆਂ ਜਦੋਂ ਨੂੰ ਇਹ ਉਮਰ ਦੀਆਂ ਹੋਣਗੀਆਂ, ਵੀ ਛੇ ਮਹੀਨਿਆਂ ਤੋਂ ਉੱਪਰ ਵਾਲੀਆਂ, ਸਾਲ ਦੇ ਵਿਚਾਲੇ ਵਾਲੀਆਂ, ਉਦੋਂ ਨੂੰ ਵੀ ਉਧਰਲੇ ਪੋਰਸ਼ਨ ਦੇ ਵਿੱਚ ਉਹਨਾਂ ਨੇ ਚਲਾ ਜਾਣਾ ਜਿੱਥੇ ਉਹ ਤਿੰਨ ਵੈੜਾਂ ਫਿਰਦੀਆਂ। ਤਾਂ ਹੁਣ ਉਹਦਾ ਕਰਕੇ ਉਹ ਵੀ ਕੱਟੀਆਂ ਹਜੇ ਨਾਲ ਬਾਹਰ ਆ, ਕਿਉਂਕਿ ਉਹਦੇ ਉੱਤੇ ਲਵਾਤੀ ਉਹ ਜਿਹੜੀ ਪਾਈਪ ਲੱਗੀ ਵੀ ਨਾ ਉੱਪਰ ਆ ਉਂਗਲ ਦੀ ਸੇਧ ਨੂੰ ਐਂ ਦੀਂਦੀ ਆ, ਤਾਂ ਉਹ ਪਾਈਪ ਦੀ ਪ੍ਰੋਬਲਮ ਹੈ। ਜਿਹੜੀਆਂ ਕੱਟੀਆਂ ਜਦੋਂ ਖਾਂਦੀਆਂ ਅੰਦਰ, ਤੇ ਜਿਹੜੀਆਂ ਤਾਂ ਇਹ ਵੈੜਾਂ ਗੀਆਂ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ, ਜਿਹੜੀਆਂ ਕੱਟੀਆਂ ਖਾਂਦੀਆਂ ਤੇ ਇਹਨਾਂ ਦੀਆਂ ਧੌਣਾਂ ਤੇ ਨਾ ਉਹ ਪਾਈਪ ਦੇ ਨਿਸ਼ਾਨ ਬਣਨ ਲੱਗ ਗਏ ਸੀਗੇ, ਫਿਰ ਇਹਨਾਂ ਨੂੰ ਬਾਹਰ ਕੱਢਿਆ। ਤੇ ਹੁਣ ਆਏਂ ਆ ਵੀ ਉਹ ਪਾਈਪ ਖੁਲਾ ਕੇ ਉਹ ਜਿਹੜਾ ਖੁਰਲੀ ਦਾ ਸਿਸਟਮ ਇੱਕ ਅੱਧਾ ਦਾ ਉੱਚਾ ਕਰਵਾ ਕੇ ਫਿਰ ਇਹਨਾਂ ਨੂੰ ਉੱਥੇ ਬਾਹਰ ਛੱਡੀਏ। ਪਰ ਜਿੰਨਾ ਟਾਈਮ ਨਹੀਂ ਵੀ ਛੱਡੀਆਂ ਜਾਂਦੀਆਂ, ਵੀ ਉਹ ਕੋਸ਼ਿਸ਼ ਕਰੀਏ ਵੀ ਇਹਦੇ ਵਿੱਚ ਕਿਉਂ ਨਾ ਦੋ ਖੁਰਲੀਆਂ ਗੱਡੀਆਂ ਜਾਣ। ਤਾਂ ਤਕਰੀਬਨ ਇੱਕ ਪੋਰਸ਼ਨ ਦੇ ਵਿੱਚ ਉੱਧਰਲੀਆਂ ਦੋ ਕੱਟੀਆਂ ਤਕੜੀਆਂ ਹੋ ਚੱਲੀਆਂ, ਉਹ ਵੀ ਛੱਡਣੀਆਂ ਹਨ। ਤਾਂ ਬਾਕੀ ਇਹਨਾਂ ਦਾ ਹਾਲੇ ਤੱਕ ਖਾਣ ਪੀਣ ਸਾਰਾ ਵਧੀਆ, ਮੌਜ ਮਸਤੀ ਆ, ਡੱਕੀਆਂ ਐਵੇਂ ਹੁੰਦੀਆਂ ਨਹੀਂ ਤਾਂ ਆਉਂਦੀਆਂ ਨਹੀਂ। ਤੇ ਬਾਕੀ ਤੁਸੀਂ ਗਰੋਥ ਤੋਂ ਆਪ ਹੀ ਐਸਟੀਮੇਟ ਲਾ ਸਕਦੇ ਆ। ਪਹੁੰਚ ਚੱਲੀ ਬਿੱਲੋ ਵੀ ਆਪਦੇ ਜਨਮ ਦਿਨ ਕੰਨੀ, ਨਵੰਬਰ ਦੇ ਵਿੱਚ ਇਹਦਾ ਜਨਮ ਸੀਗਾ। ਤੇ ਜਿਹੜੀ ਆਹ ਕੱਟੀ ਆ ਇਹ ਸਾਲ ਤੋਂ ਉੱਪਰ ਹੀ ਹੋ ਗਈ ਉਹ ਉਸ ਦਿਨ। ਤਾਂ ਪੱਕੀ ਹਜੇ ਤਰੀਕ ਦੇਖੀ ਨਹੀਂ, ਕਿਉਂਕਿ ਜ਼ਿਆਦਾ ਪਸ਼ੂ ਜਦੋਂ ਸੂੰਦੇ ਆ ਉਦੋਂ ਤਰੀਕਾਂ ਤਰੂਕਾਂ ਉਹ ਯਾਦ ਨਹੀਂ ਰਹਿੰਦੀਆਂ। ਤਾਂ ਸਾਲ ਕੁ ਦੇ ਲਗਭਗ ਇਹਨੂੰ ਮੰਨ ਸਕਦੇ ਆ। ਤੇ ਉਹ ਦੂਜੀ ਦਾ ਹੈਗਾ ਫਰਵਰੀ ਦਾ ਜਨਮ, ਜਿਹੜੀ ਵਿਚਾਲੇ ਆ, ਗਰੋਥ ਉਹਦੀ ਵੀ ਆਪਾਂ ਵੀ ਵਧੀਆ, ਤਾਂ ਨਾਲ ਜਿਵੇਂ ਛੋਟੀ ਖਾਂਦੀ ਆ। ਪਰ ਪਹਿਲਾਂ ਇਹਨਾਂ ਦੇ ਸੁਲਤਾਨਾਂ ਨੇ ਇਕੱਠਿਆਂ ਨੇ ਵਧੀਆ ਫੀਡ ਖਾਧੀ ਆ, ਤੇ ਆਹ ਨੇ ਫੀਡ ਬਹੁਤ ਘੱਟ ਖਾਧੀ ਆ ਪਹਿਲਾਂ ਤੋਂ ਹੀ, ਤੇ ਰਹੀ ਨਾਲ ਹੀ ਆ। ਕੱਦ ਕੁੱਦ ਇਹਦਾ ਵਧੀਆ, ਤੇ ਪਰ ਉਹਨਾਂ ਨੂੰ ਹੋਰ ਵੀ ਐਂ ਸੀਗਾ ਵੀ ਗਲੀਟ ਇਹਦੀ ਹੋਰ ਵੀ ਚੰਗੀ ਹੁੰਦੀ, ਪਰ ਨਹੀਂ, ਥੋੜ੍ਹੀ ਜਿਹੀ ਇਹ ਫੀਡ ਫੂਡ 'ਚੋਂ ਬਹੁਤ ਘੱਟ ਮਤਲਬ ਫੀਡ ਖਾਂਦੀ ਰਹੀ ਹੈ। ਹੁਣ ਵੀ ਜ਼ਿਆਦਾ ਫੀਡ ਖਾਣ ਵਾਲੀਆਂ ਉਹ ਦੋਨੇ ਆ, ਆਹ ਬਰੋਬਰੀ ਖਾ ਜਾਂਦੀ ਆ, ਤਾਂ ਹੀ ਇਹਦੀ ਉਮਰ ਦੇ ਹਿਸਾਬ ਨਾਲ ਇਹਦਾ ਉਮਰ ਦਾ ਕਾਫੀ ਇਹਨਾਂ ਦੇ ਨਾਲੋਂ ਦੋ ਢਾਈ ਮਹੀਨਿਆਂ ਦਾ ਵੱਟਾ ਹੋਊਗਾ, ਤਿੰਨ ਮਹੀਨਿਆਂ ਵਾਂਗੂ ਹੀ। ਤੇ ਪਰ ਕੱਦ ਕੁੱਦ ਦੇ ਵਿੱਚ ਵੀ ਇਹਨਾਂ ਦੇ ਬਰੋਬਰੀ ਆ, ਤੇ ਵਜਨ ਵੁਜਨ ਵੀ ਉਹਨਾਂ ਲੈ ਚੱਲੀ। ਤੇ ਬਾਕੀ ਤੁਸੀਂ ਵੀ ਦੱਸਿਓ ਵੀ ਕਿਵੇਂ ਲੱਗੀਆਂ ਕੱਟੀਆਂ ਤੁਹਾਨੂੰ, ਵੀ ਗਰੋਥ ਗਰੋਥ ਵਧੀਆ, ਕਿਉਂਕਿ ਸੁਲਤਾਨਾ ਇੱਕ ਸਾਰਿਆਂ ਨੂੰ ਪਿਆਰੀ ਕੱਟੀ ਆ। ਇਹ ਤਾਂ ਜਿਵੇਂ ਹੁਣ ਪਿਓਰ ਕਾਫ ਵੀ ਜਦੋਂ ਦਿੰਨੇ ਆ ਇਹਨੂੰ, ਇਹਨੂੰ ਜਦੋਂ ਆਵਾਜ਼ ਮਾਰੀ ਦੇ ਨਾ, ਜੇ ਕੱਖ ਕੁੱਖਾਂ ਦਾ ਲਾਲਚ ਹੋਵੇ ਉਹ ਤਾਂ ਗੱਲ ਵੱਖਰੀ ਆ, ਨਹੀਂ ਇਹਨੇ ਫੇਰ ਵੀ ਆਈ ਜਾਣਾ ਹੁੰਦਾ ਛੱਡ ਕੇ ਵੀ। ਤਾਂ ਜੇ ਇਹਨੂੰ ਮਤਲਬ ਵਧੀਆ ਇੱਕ ਆਵਾਜ਼ ਦੇਈਏ ਆਪਾਂ, ਤਾਂ ਇਸ ਕਰਕੇ ਥੋੜ੍ਹੀ ਜਿਹੀ ਜਿਹੜੀ ਸੁਲਤਾਨਾ ਦੀ ਗਰੋਥ ਇਹਨਾਂ ਨਾਲੋਂ ਥੋੜ੍ਹੀ ਜਿਹੀ ਵੱਖਰੀ ਹੈ, ਇਹਨੇ ਮਾੜਾ ਮੋਟਾ ਆਪਦੇ ਕੋਲ ਹੀ ਆ ਜਾਣਾ।
ਤਾਂ ਉਹ ਫਿਰ ਜਿਹੜਾ ਬੱਚਾ ਥੋੜ੍ਹਾ ਜਿਹਾ ਲਾਡਲਾ ਹੁੰਦਾ ਤੇ ਉਹਨੂੰ ਥੋੜ੍ਹਾ ਜਿਹਾ ਫਿਰ ਲਾਡਲੇ ਦੇ ਸੁਭਾਅ ਦੇ ਹਿਸਾਬ ਦੇ ਨਾਲ ਉਹਨੂੰ ਐਕਸਟਰਾ ਕੋਈ ਨਾ ਕੋਈ ਚੀਜ਼ ਮਿਲਦੀ ਰਹਿੰਦੀ ਹੈ। ਇਹ ਕੁਦਰਤੀ ਹੁੰਦਾ। ਜਿਹੜਾ ਬੱਚਾ ਥੋੜ੍ਹਾ ਜਿਹਾ ਧੱਕਾ ਜਿਹਾ ਕਰਾਉਂਦਾ ਹੋਵੇ, ਫਿਰ ਉਹਨੂੰ ਆਪਾਂ ਵੀ ਉਦੋਂ ਕਹਿ ਦਿੰਦੇ ਵੀ ਵੱਡਾ ਹੋ ਗਿਆ ਯਾਰ, ਜ਼ੋਰ ਜਿਹਾ ਲਵਾਉਣ ਲੱਗ ਗਿਆ। ਇਹ ਚੱਕਰ ਹੈ। ਸੁਲਤਾਨਾ ਪਿਆਰ ਬਹੁਤ ਲੈਂਦੀ ਹੈ। ਸੁਲਤਾਨਾ, ਉਹ ਸੁਲਤਾਨਾ।